ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਗੱਲਬਾਤ ਕਰਾਂਗੇ ਪਾਣੀ ਬਾਰੇ। ਇਸ ਸੀਜ਼ਨ ਦੀ ਆਪਣੀ ਲਾਸਟ ਵੀਡੀਓ ਹੋਊਗੀ ਇਹ, ਕਿਉਂਕਿ ਸਵਾਲ ਵਾਰ-ਵਾਰ ਉਹੀ ਆਉਂਦੇ ਆ ਅਤੇ ਮੇਰੀ ਕੋਸ਼ਿਸ਼ ਹੁੰਦੀ ਕਿ ਆਪਾਂ ਜਾਣਕਾਰੀ ਸਾਂਝੀ ਕਰਦੇ ਰਹਿੰਦੇ ਹਾਂ ਜਿੰਨੇ ਵੀ ਵੱਧ ਤੋਂ ਵੱਧ ਕਿਸਾਨ ਵੀਰਾਂ ਨੂੰ, ਦਸ ਨੂੰ, ਵੀਹ ਨੂੰ, ਪੰਜਾਹ ਨੂੰ, ਸੌ ਨੂੰ, ਕੋਈ ਨਾ ਕੋਈ ਜਿਹੜਾ ਨੁਕਤਾ ਪਤਾ ਲੱਗੇ ਤਾਂ ਉਹ 'ਚ ਫਾਇਦਾ ਹੋਊਗਾ। ਸੋ ਜਿਹੜਾ ਮੁੱਖ ਗੱਲ ਹੈਗੀ ਹੈ ਕਿਸਾਨ ਵੀਰੋ ਕਿ ਕਣਕ ਦੀ ਫਸਲ 'ਚ ਪਾਣੀ ਬਾਰੇ ਕਈ ਕਿਸਾਨ ਵੀਰ ਆ ਜਿਹੜੇ ਉਹ ਦੁਚਿੱਤੀ ਦੇ ਵਿੱਚ ਪੈ ਜਾਂਦੇ ਆ ਕਿ ਆਪਾਂ ਪਾਣੀ ਲਾਈਏ ਨਾ ਲਾਈਏ, ਪਾਣੀ ਦਾ ਨੁਕਸਾਨ ਹੈ। ਕਈ ਕਿਸਾਨ ਵੀਰ ਕਹਿੰਦੇ ਕਿ ਪਾਣੀ ਲਾਉਣ ਦਾ ਨੁਕਸਾਨ ਆ ਜਾਂਦਾ ਜੇ ਆਪਾਂ ਮਾਰਚ ਦੇ ਮਹੀਨੇ ਲਾਉਂਦੇ ਹਾਂ, ਅਤੇ ਕਈ ਕਿਸਾਨ ਵੀਰ ਕਹਿੰਦੇ ਕਿ ਸਾਡਾ ਫਾਇਦਾ ਹੋਇਆ ਪਿਛਲੇ ਸਾਲਾਂ 'ਚ। ਇਹਦੇ ਬਾਰੇ ਆ ਇੱਕ ਕਹਾਵਤ ਬਾਰੇ ਕਈ ਕਿਸਾਨ ਵੀਰ ਗੱਲ ਕਰਦੇ ਹੁੰਦੇ ਕਿ ਬਜ਼ੁਰਗ ਸਾਡੇ ਕਹਿੰਦੇ ਹੁੰਦੇ ਸੀ ਕਿ ਚੜ੍ਹੇ ਚੇਤ ਜਾਂ ਚੇਤ ਦੇ ਮਹੀਨੇ ਆਪਾਂ ਪਾਣੀ ਜਿਹੜਾ ਕਣਕ ਨੂੰ ਨਹੀਂ ਲਾਉਣਾ ਹੁੰਦਾ, ਉਦੋਂ ਪਹਿਲਾਂ ਪਹਿਲਾਂ ਖਤਮ ਕਰ ਦੇਣਾ ਹੁੰਦਾ। ਚੇਤ ਦਾ ਮਹੀਨਾ ਹੁੰਦਾ ਜਿਹੜਾ ਉਹ ਅੱਧ ਮਾਰਚ ਤੋਂ ਅੱਧ ਅਪ੍ਰੈਲ, ਮੰਨ ਲਓ ਚੌਦਾਂ ਮਾਰਚ ਤੋਂ ਤੇਰ੍ਹਾਂ ਅਪ੍ਰੈਲ, ਚੌਦਾਂ ਚੌਦਾਂ ਅਪ੍ਰੈਲ ਨੂੰ ਫਿਰ ਜਾ ਕੇ ਵਿਸਾਖ ਆ ਜਾਂਦਾ। ਅਤੇ ਹੁਣ ਜਿਹੜੀਆਂ ਕੰਡੀਸ਼ਨਾਂ ਦੀ ਜੇ ਮੈਂ ਗੱਲ ਕਰਾਂ, ਜਿਹੜਾ ਪਹਿਲਾਂ ਇਹ ਕਹਾਵਤ ਜਦੋਂ ਦੀ ਬਣੀ ਹੋਈ ਆ, ਉਸ ਟਾਈਮ ਦੇ ਉੱਤੇ ਜਿਹੜੀ ਕਣਕ ਆ ਕਿਸਾਨ ਵੀਰੋ ਆਪਣੇ ਨਾਲੋਂ ਥੋੜ੍ਹੀ ਜਿਹੀ ਅਗੇਤੀ ਕਾਸ਼ਤ ਜ਼ਿਆਦਾ ਹੁੰਦੀ ਸੀ। ਅਕਤੂਬਰ ਦੇ ਮਹੀਨੇ ਵੱਡਾ ਰਕਬਾ ਲੱਗਦਾ ਸੀਗਾ ਅਤੇ ਹੁਣ ਜਿਹੜਾ ਰਕਬਾ ਜ਼ਿਆਦਾ ਲੱਗਦਾ ਉਹ ਲੱਗਦਾ ਜਾ ਕੇ ਪੰਜ ਨਵੰਬਰ, ਦਸ ਨਵੰਬਰ, ਪੰਦਰਾਂ ਨਵੰਬਰ, ਵੀਹ ਨਵੰਬਰ ਦੇ ਮਹੀਨੇ ਜ਼ਿਆਦਾ ਕਾਸ਼ਤ ਜਿਹੜੀ ਕਣਕ ਦੀ ਉਹ ਬਿਜਾਈ ਹੈ ਜਿਹੜੀ ਕੀਤੀ ਜਾਂਦੀ ਹੈ। ਅਕਤੂਬਰ ਦੇ ਮਹੀਨੇ ਵੀ ਹੁੰਦੀ ਹੈ, ਨਵੰਬਰ ਦੇ ਮਹੀਨੇ ਵੀ ਹੁੰਦੀ ਹੈ। ਦੂਸਰੀ ਗੱਲ, ਜ਼ਮੀਨ ਦੀ ਸਿਹਤ, ਔਰਗੈਨਿਕ ਮੈਟਰ ਆ ਜਿਹੜਾ ਬਹੁਤ ਘਟਿਆ ਹੁਣ ਜਿਹੜਾ ਹੈਗਾ। ਜਦੋਂ ਦੀਆਂ ਆਪਾਂ ਗੱਲਾਂ ਕਰਦੇ ਨੇ ਕਰਦੇ ਹਾਂ ਇਹ ਅਤੇ ਹੁਣ ਦੀਆਂ, ਜਿਹੜੇ ਔਰਗੈਨਿਕ ਮੈਟਰ ਦਾ ਜੈਵਿਕ ਮਾਦਾ ਜ਼ਮੀਨ 'ਚ ਜਿਹੜਾ ਨਮੀ ਬਣਾ ਕੇ ਰੱਖਦਾ ਲੰਮਾ ਟਾਈਮ, ਮੌਸਮ ਦਾ ਬਦਲਾਅ, ਟੈਂਪਰੇਚਰ ਦਾ ਅਪ ਹੋਣਾ ਗਲੋਬਲ ਵਾਰਮਿੰਗ ਕਰਕੇ ਹਰ ਸਾਲ ਇੱਕ ਦੋ ਟੈਂਪਰੇ ਇੱਕ ਦੋ ਡਿਗਰੀ ਜਿਹੜਾ ਮੀਨ ਟੈਂਪਰੇਚਰ ਉਹ ਹਾਈ ਜਾਂਦਾ। ਹੁਣ ਜੇ ਮੈਂ ਗੱਲ ਕਰਾਂ ਚੌਵੀ ਮਾਰਚ ਦੀ, ਅੱਜ ਚੌਵੀ ਮਾਰਚ ਦੋ ਹਜ਼ਾਰ ਚੌਵੀ, ਤਾਪਮਾਨ ਜਾ ਰਿਹਾ ਹੈ ਲਗਭਗ ਲਗਭਗ ਅਠਾਈ ਉਨੱਤੀ 'ਤੇ, ਕਿਉਂਕਿ ਕਿਤੇ ਕਿਤੇ ਅੱਜ ਜਿਹੜਾ ਹੈਗਾ ਹਲਕਾ ਮੀਂਹ ਹੈ ਜਿਹੜਾ, ਥੋੜ੍ਹੀਆਂ ਬਹੁਤੀਆਂ ਕਣੀਆਂ ਕਈ ਥਾਵਾਂ 'ਤੇ ਪਈਆਂ, ਬੱਦਲਵਾਈ ਸੀ। ਕੱਲ੍ਹ ਤੋਂ ਫਿਰ ਜਿਹੜਾ ਹੈਗਾ ਦਿਨ ਦਾ ਤਾਪਮਾਨ ਮੈਕਸੀਮਮ ਤਾਪਮਾਨ ਤੇਤੀ ਚੌਂਤੀ 'ਤੇ ਜਾਊਗਾ। ਅਤੇ ਇੰਨੇ ਉੱਚ ਤਾਪਮਾਨ ਦੇ ਵਿੱਚ ਜਿਹੜੀ ਸਹੀ ਸਮੇਂ ਬੀਜੀ ਕਣਕ ਹੈ ਮੌਸਮ ਦੇ ਅਨੁਸਾਰ, ਜੇ ਮੈਂ ਤੁਹਾਨੂੰ ਤੁਹਾਡੇ ਨਾਲ ਗੱਲ ਕਰਾਂ ਤਾਂ ਪੱਚੀ ਮਾਰਚ, ਮਤਲਬ ਕਿ ਅੱਜ ਭਲਕ ਜਿਹੜਾ ਪਾਣੀ ਜੇ ਤੁਸੀਂ ਲਾਸਟ ਲਾਉਣ ਦੀ ਸੋਚ ਵਿਚਾਰ ਕਰ ਰਹੇ ਆ ਤਾਂ ਅੱਜ ਭਲਕ ਸਹੀ ਸਮਾਂ, ਇਹ ਤੋਂ ਬਾਅਦ ਫਿਰ ਲੇਟ ਹੈ। ਅਤੇ ਜਿਹੜੀ ਇੱਦੂ ਜਿਹੜੀ ਅੱਧ ਨਵੰਬਰ ਤੋਂ ਬਾਅਦ ਬੀਜੀ ਕਣਕ ਆ, ਉਹਦੇ ਵਿੱਚ ਆਪਾਂ ਜਾਂ ਦਸੰਬਰ ਦੇ ਸ਼ੁਰੂ 'ਚ, ਉਹਦੇ ਵਿੱਚ ਫਿਰ ਆਪਾਂ ਦਸ ਅਪ੍ਰੈਲ ਤੱਕ, ਪੰਜ ਤੋਂ ਦਸ ਅਪ੍ਰੈਲ। ਉਹਦਾ ਕਾਰਨ ਕੀ ਹੈ? ਜੇ ਆਪਾਂ ਅਗੇਤਾ ਪਾਣੀ ਬੰਦ ਕਰਦੇ ਤਾਂ ਉੱਚ ਤਾਪਮਾਨ ਦਾ ਅਸਰ ਪੈਂਦਾ, ਉਹਦੇ ਨਾਲ ਦਾਣਾ ਪਿਚਕਦਾ। ਕਈ ਵਾਰ ਕੀ ਹੁੰਦਾ, ਆਪਾਂ ਦਾਣਾ ਬਣਿਆ ਹੋਇਆ, ਸਾਈਜ਼ ਬਣਿਆ ਹੋਇਆ, ਹਾਰਡ ਡਫ ਸਟੇਜ 'ਤੇ ਦਾਣਾ ਚਲਿਆ ਗਿਆ, ਫਰ ਫਰਜ਼ ਕਰ ਲਓ ਥੋੜ੍ਹਾ ਜਿਹਾ ਸਖਤ ਹੋ ਗਿਆ। ਕਈ ਵਾਰ ਜਦੋਂ ਜੇ ਉਦੋਂ ਪਾਣੀ ਛੱਡ ਦਈਏ, ਜਿਹਦੇ ਬਾਰੇ ਗੱਲ ਕਰਦੇ ਹੁੰਦੇ ਕਿ ਪਾਣੀ ਆਪਾਂ ਲੇਟ ਲਾਤਾ ਉਹਦਾ ਨੁਕਸਾਨ ਹੋਊ। ਜੇ ਆਪਾਂ ਸਖਤ ਦਾਣੇ ਦੇ ਉੱਤੇ ਹਾਰਡ ਡਫ ਸਟੇਜ 'ਤੇ ਜਦੋਂ ਦਾਣਾ ਸਖਤ ਹੋਣ ਵੱਲ ਚਲਿਆ ਗਿਆ, ਜੇ ਦਾਣਾ ਬਣ ਰਿਹਾ ਫੇਰ ਪਾਣੀ ਲਾਇਆ ਤਾਂ ਫੇਰ ਜਿਹੜਾ ਹੈਗਾ ਫਿਰ ਵੀ ਨੁਕਸਾਨ। ਜੇ ਦਾਣਾ ਹਾਰਡ ਆਫ ਸਟੇਜ 'ਤੇ, ਮਤਲਬ ਬੂਟਾ ਆਪਦੀ ਪ੍ਰੋਸੈਸ ਕਰ ਰਿਹਾ, ਟਾਈਮ ਸਿਰ ਜਿਹੜਾ ਹੈਗਾ ਫਸਲ ਨੇ ਆਪਦਾ ਪੱਕਣਾ ਪੂਰਾ ਟਾਈਮ ਲੈ ਕੇ, ਜੇ ਆਪਾਂ ਥੋੜ੍ਹਾ ਜਿਹਾ ਗੈਪ ਪਾ ਕੇ ਪਾਣੀ ਲਾ ਤਾ ਤਾਂ ਫਿਰ ਕੀ ਹੋਣਾ ਕਿ ਜਿਹੜੀਆਂ ਜੜ੍ਹਾਂ ਨੇ ਉਹ ਜਲਦੀ ਖਤਮ ਹੋ ਜਾਂਦੀਆਂ, ਉਹਨਾਂ ਨੂੰ ਆਕਸੀਜਨ ਦੀ ਜਿਹੜੀ ਹੈਗੀ ਹੈ ਪੂਰੀ ਪੂਰਤੀ ਨਹੀਂ ਹੁੰਦੀ, ਜੜ੍ਹਾਂ ਵੈਸੇ ਬੁੱਢੀਆਂ ਹੋ ਚੁੱਕੀਆਂ ਹੁੰਦੀਆਂ, ਉਹ ਖਤਮ ਹੋ ਜਾਂਦੀਆਂ ਅਤੇ ਬੂਟਾ ਆਪਦਾ ਜੀਵਨ ਚੱਕਰ ਛੇਤੀ ਪੂਰਾ ਕਰਨ ਵਾਲੇ ਪਾਸੇ ਚਲਿਆ ਜਾਂਦਾ। ਦਾਣਾ ਜਿਹੜਾ ਬਣ ਰਿਹਾ ਹੁੰਦਾ ਪ੍ਰੋਪਰ ਉਹਦੀ ਸ਼ੇਪ ਸਾਈਜ਼ ਬਣਨੀ ਹੁੰਦੀ ਆ, ਉਹਦੇ ਵਿੱਚ ਫਰਕ ਪੈ ਜਾਂਦਾ, ਫਿਰ ਵੀ ਦਾਣਾ ਜਿਹੜਾ ਹੈਗਾ ਆਪਣਾ ਜੇ ਆਪਾਂ ਭਿਜਕ ਜਾਂਦਾ। ਜੇ ਲੇਟ ਲਾਇਆ ਤਾਂ ਵੀ ਨੁਕਸਾਨ, ਜੇ ਅਗੇਤਾ ਬੰਦ ਕੀਤਾ ਤਾਂ ਵੀ ਨੁਕਸਾਨ। ਇਸ ਕਰਕੇ ਮਹੀਨੇ ਵਾਲੇ ਚੱਕਰ 'ਚ ਨਹੀਂ ਤੁਸੀਂ ਪੈਣਾ ਕਿ ਆਪਾਂ ਇਸ ਮਹੀਨੇ 'ਚ ਨਹੀਂ ਪਾਣੀ ਲਾਉਣਾ। ਸਹੀ ਸਮੇਂ 'ਤੇ ਜਿਹੜੀ ਪੰਜ ਕੁ ਨਵੰਬਰ ਤੱਕ ਬੀਜੀ ਕਣਕ ਆ, ਪੰਜ ਸੱਤ ਨਵੰਬਰ ਤੱਕ, ਉਹਦੇ ਵਿੱਚ ਅਕਤੂਬਰ ਦੇ ਮਹੀਨੇ ਤੋਂ ਲੈ ਕੇ ਉਹਦੇ ਵਿੱਚ ਲਾਸਟ ਪਾਣੀ ਜਿਹੜੀ ਜ਼ਿਆਦਾ ਵੀਹ ਬਾਈ ਪੱਚੀ ਅਕਤੂਬਰ ਨੂੰ ਬੀਜੀ, ਉਹਦੇ ਵਿੱਚ ਤੁਸੀਂ ਕੋ ਟਰਮੀਨੇਟ ਕਰ ਸਕਦੇ ਆ ਪੰਦਰਾਂ ਵੀਹ ਮਾਰਚ ਤਾਈਂ, ਪੰਦਰਾਂ ਤਾਈਂ। ਜਿਹੜੀ ਉਦੋਂ ਪੰਜ ਸੱਤ ਦਿਨ ਮਗਰੋਂ ਆ ਤਾਂ ਉਹਦੇ ਵਿੱਚ ਪੱਚੀ ਮਾਰਚ ਤੁਸੀਂ ਸਹੀ ਸਮੇਂ ਵਾਲੀ ਕਣਕ ਨੂੰ ਮਿੱਥ ਕੇ ਚੱਲੋ। ਜਿਹੜੀ ਫਿਰ ਵੀਹ ਕੁ ਨਵੰਬਰ ਤੋਂ ਬਾਅਦ ਵਾਲੀ ਆ ਜਾਂਦੀ ਆ, ਦਸੰਬਰ ਦੇ ਸ਼ੁਰੂ ਵਾਲੀ ਆ ਜਾਂਦੀ ਹੈ, ਉਹਨੂੰ ਫਿਰ ਤੁਸੀਂ ਅਪ੍ਰੈਲ ਦੇ ਪਹਿਲੇ ਹਫ਼ਤੇ ਦਸ ਅਪ੍ਰੈਲ ਤਾਈਂ ਜਿਹੜਾ ਪਾਣੀ ਲਾਸਟ ਲਾਓ, ਨਾ ਲੇਟ ਨਾ ਅਗੇਤਾ, ਝਾੜ ਦਾ ਦੋਹੇ ਪਾਸੇ ਫਰਕ ਪੈਂਦਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।